ਕੁਝ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ, ਪਰ ਲੋਕ ਦਾ ਸਾਥ
ਆਪਣੀ ਨੇ, ਸਾਰੇ ਆਪਣੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਰੀਆਂ ਜਥੇਬੰਦੀਆਂ ਆਪਣੀ ਨੇ, ਕੋਈ ਦਿੱਕਤ ਨਹੀਂ। ਮੈਂ ਕਿਹਾ ਪੂਰਾ ਫਖਰ ਮਹਿਸੂਸ ਹੋ ਰਿਹਾ ਕਿ ਕਿੰਨਾ ਮਰਜ਼ੀ ਟਾਈਮ ਇਹ ਅੰਦੋਲਨ ਚੱਲੇ, ਲੰਗਰ ਇੱਦਾਂ ਹੀ ਚੱਲਦਾ ਰਹੂਗਾ।
ਖੜਿਆਲ ਪਿੰਡ ਦਾ ਲੰਗਰ ਐਵੇਂ ਆਉਂਦਾ ਜਾਂਦਾ ਰਹੂਗਾ ਜੀ।
ਲੋਕ ਜਾਗਰੂਕ ਹੋ ਗਏ ਪਹਿਲਾਂ ਨਾਲੋਂ ਵੀ ਜ਼ਿਆਦਾ। ਜੇ ਇਹ ਸੜਕਾਂ ਰੋਕਣ ਜਾਣਦੇ, ਅਸੀਂ ਸੜਕਾਂ ਲੰਘਣ ਜਾਣ ਦਿਆਂਗੇ।
ਜੇ ਰੋਡ ਬੰਦ ਹੋਣਗੇ ਤੇ ਵਾਹਣ ਵੀ ਸਾਡੀ ਨੇ, ਵਾਹਣਾਂ ਵਿੱਚ ਦੀ ਲੰਘ ਜਾਂਗੇ, ਕੋਈ ਦਿੱਕਤ ਨਹੀਂ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫਗਵਾੜਾ। 2020 ਦਾ ਰੰਗ ਦੁਬਾਰਾ ਨਜ਼ਰ ਆਉਣ ਲੱਗਿਆ। ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਪ੍ਰਸ਼ਾਦ ਦਾ ਇੱਕ ਦੇਗਾ ਭਰਿਆ ਪਿਆ, ਇੱਕ ਉਧਰ ਵੀ ਭਰਿਆ ਪਿਆ, ਉਹ ਵੀ ਭਰਿਆ ਪਿਆ। ਇੱਧਰ ਦੇਗਾ ਇੱਕ ਪ੍ਰਸ਼ਾਦਾਂ ਦਾ, ਇੱਧਰ ਵੱਡਾ ਢੋਲ ਲੱਸੀ ਦਾ। ਇਹ ਹੈ ਪੰਜਾਬੀਆਂ ਦਾ ਖਾਣ ਪੀਣ। ਦਿੱਲੀ ਸਰਕਾਰ ਨੂੰ ਅਸੀਂ ਦੁਬਾਰਾ ਫੇਰ ਅਪੀਲ ਕਰਦੇ ਹਾਂ, ਇਹਨਾਂ ਮੂਹਰੇ ਅੜਨਾ ਤੇਰੇ ਵੱਸ ਦਾ ਕੰਮ ਨਹੀਂ ਦਿੱਲੀਏ। ਤੇ ਇਹ ਕਿਸਾਨ ਆਪਣੀਆਂ ਜੇਬਾਂ ਚੋਂ ਖਰਚ ਕਰਨ ਲੱਗੇ ਨਹੀਂ ਸੋਚਦੇ, ਜਦੋਂ ਤਿਲ ਤਿਲ ਨਾਲ ਭਰਦਾ ਨਾ ਫਿਰ ਵੱਖਰੀ ਨਜ਼ਾਰਾ। ਬਾਈ ਜੀ, ਕਿਵੇਂ ਦੇਖਦੇ ਹੋ, ਕਿਹੜੇ ਪਿੰਡ ਦੀ ਸੰਗਤ ਆ?
ਇਹ ਖੜਿਆਲ ਪਿੰਡ ਦੀ।
ਕਿਵੇਂ ਲੱਗਦਾ 2020 ਦੁਬਾਰਾ ਦਰਸਾਤੀ ਤੁਸੀਂ?
ਉਸ ਤੋਂ ਵੱਡਾ ਜੀ, ਉਸ ਤੋਂ ਵੀ ਵੱਡਾ ਪ੍ਰਬੰਧ ਹੈ ਜੀ।
ਉਸ ਤੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ ਅਸੀਂ, ਉਸ ਤੋਂ ਵੀ ਵੱਡਾ ਪ੍ਰਬੰਧ ਹੋਊਗਾ ਲੰਗਰ ਦਾ, ਐਜੀਟੇਸ਼ਨ ਦਾ, ਉਸ ਤੋਂ ਵੀ ਵੱਡਾ।
ਤੁਸੀਂ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਹੋ ਜਾਂ ਪਿੰਡ ਵੱਲੋਂ ਜੋੜਾ ਕਰਿਆ ਹੋਇਆ ਹੈ?
ਅਸੀਂ
ਪਿੰਡ ਵੱਲੋਂ ਵੀ, ਕਿਸਾਨ ਯੂਨੀਅਨ 'ਚ ਵੀ ਅਸੀਂ ਕੰਮ ਕਰਦੇ ਹਾਂ, ਗੁਰੂ ਘਰ ਵੱਲੋਂ।
ਗੁਰੂ ਘਰ ਵੱਲੋਂ ਜੀ।
ਹਾਂਜੀ,
ਕਿਉਂਕਿ ਵੱਡੇ ਸੇਵਾ ਤੁਹਾਡੀ, ਕਿਉਂਕਿ ਰਾਹੀ ਨੂੰ ਲੰਗਰ ਛਕਾਉਣਾ ਛੋਟੀ ਗੱਲ ਨਹੀਂ ਹੁੰਦੀ।
ਇਹ ਬਾਬਾ ਨਾਨਕ ਸਾਨੂੰ ਦਰਸਾ ਗਿਆ ਤੀ, ਉਪਦੇਸ਼ ਦਿੱਤਾ ਤੀ, 20 ਰੁਪਈਆ ਦਾ ਲੰਗਰ ਉਹੀ ਨਹੀਂ ਮੁੱਕ ਰਿਹਾ, ਉਹੀ ਚੱਲ ਰਿਹਾ ਜੀ।
ਅਸੀਂ ਦੁਬਾਰਾ ਫੇਰ ਅਪੀਲ ਕਰਦੇ ਹਾਂ, ਹੋਰ ਵੀ ਬਾਈ ਜੁੜੇ ਹੋਏ। ਬਾਈ ਜੀ, ਕਿਵੇਂ ਦੇਖਦੇ ਹੋ, ਹੌਸਲੇ ਬੁਲੰਦ ਨੇ ਪੂਰੇ?
ਪੂਰੇ ਬੁਲੰਦ ਨੇ ਬਾਈ ਜੀ।
ਦਿੱਲੀ ਵੀ ਫਿਰ ਕੂਚ ਕਰੋਗੇ ਦਿੱਲੀ?
ਹਾਂਜੀ ਹਾਂ ਬਾਈ ਜੀ, ਲਾਜ਼ਮੀ ਜਾਵਾਂਗੇ ਬਾਈ।
ਪਹਿਲਾਂ ਲੰਗਰ, ਪਹਿਲਾਂ ਪੰਗਤ, ਫਿਰ ਸੰਗਤ ਨਾਲ ਜੁੜੋ।
ਹਾਂਜੀ ਹਾਂਜੀ ਬਾਈ ਜੀ, ਲੰਗਰ ਛਕਾ ਕੇ।
ਹਾਂਜੀ ਬਾਈ ਜੀ, ਹੌਸਲੇ ਬੁਲੰਦ ਨੇ ਜੂਤ ਤੇ ਪਹਿਲਾਂ ਨਾਲੋਂ?
ਪੂਰੇ ਬੁਲੰਦ ਨੇ। ਤੁਸੀਂ ਦੇਖੋ ਇੱਧਰ ਹਜੂਮ ਸੰਗਤਾਂ ਦਾ, ਪੂਰਾ ਦਿੱਲੀ ਦੀ ਹਿੱਕ ਤੇ ਝੰਡੇ ਗੱਡ ਕੇ ਆਵਾਂਗੇ।
ਇੱਕ ਪਾਸੇ ਤਾਂ ਚੋਣਾਂ ਜਿੱਤਣ ਦੀ ਕੋਸ਼ਿਸ਼ ਕਰਦੀ ਆ ਭਾਜਪਾ, ਦੂਜੇ ਪਾਸੇ ਕਿਸਾਨਾਂ ਦੀ ਸਾਰ ਤੱਕ ਨਹੀਂ।
ਤੁਸੀਂ ਆਪੇ ਦੇਖ ਲਓ, ਇਹ ਸਰਕਾਰ ਨੇ ਅੱਜ ਇਹਨੇ ਤਰੀਕ ਰੱਖੀ ਹੋਈ ਸੀਗੀ ਵੀ ਅਸੀਂ ਕੰਪਰੋਮਾਈਜ਼ ਕਰਾਂਗੇ, ਕੋਈ ਇਹਨਾਂ ਦਾ ਐਲਾਨ ਨਹੀਂ ਆਇਆ ਹੈਗਾ। ਫਿਰ ਤਾਈਓ ਕਿਸਾਨ ਜਥੇਬੰਦੀਆਂ ਨੇ ਇਹ ਐਲਾਨ ਦਿੱਤਾ ਹੈਗਾ ਵੀ ਆਪਾਂ ਦਿੱਲੀ ਵੱਲ ਨੂੰ ਕੂਚ ਕਰਨਾ ਹੈ।
ਕੁਝ ਜਥੇਬੰਦੀਆਂ ਸਾਥ ਨਹੀਂ ਦੇ ਰਹੀਆਂ, ਪਰ ਲੋਕ ਦਾ ਸਾਥ ਪੂਰਾ ਦੇ ਰਹੇ।
ਕੋਈ ਗੱਲ ਨਹੀਂ, ਸਭ ਸਾਥ ਦੇਣਗੀਆਂ, ਆਪਣੀ ਨੇ, ਸਾਰੇ ਆਪਣੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਰੀਆਂ ਜਥੇਬੰਦੀਆਂ ਆਪਣੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਲੋਕਾਂ ਵੱਲੋਂ ਸਾਥ ਪੂਰਾ ਹੋਣਾ?
ਪੂਰਾ ਪੂਰਾ। ਤੁਸੀਂ ਐਂ ਦੇਖੋ, 5000 5-6000 ਟਰਾਲੀ ਆ ਰਹੀ ਹੈਗੀ, ਟਰੈਕਟਰ ਟਰਾਲੀਆਂ, ਕੋਈ ਦਿੱਕਤ ਨਹੀਂ। ਲੰਗਰ ਪਾਣੀ ਫੁੱਲ ਹੈਗਾ, ਗੱਡੀ ਭਰੀ ਪਈ ਆ ਤੁਹਾਡੇ ਸਾਹਮਣੇ ਹੈਗਾ।
ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਬਾਈ ਹੁਣ ਕਹਿੰਦੇ ਮੁੱਕਦਾ ਨਹੀਂ।
ਚਾਹੇ
ਕਿੰਨਾ ਕੁ ਤੁਹਾਨੂੰ ਫਖਰ ਮਹਿਸੂਸ ਹੋ ਰਿਹਾ?
ਮੈਂ ਕਿਹਾ ਪੂਰਾ ਫਖਰ ਮਹਿਸੂਸ ਹੋ ਰਿਹਾ ਕਿ ਕਿੰਨਾ ਮਰਜ਼ੀ ਟਾਈਮ ਇਹ ਅੰਦੋਲਨ ਚੱਲੇ, ਲੰਗਰ ਇੱਦਾਂ ਹੀ ਚੱਲਦਾ ਰਹੂਗਾ।
ਖੜਿਆਲ ਪਿੰਡ ਦਾ ਲੰਗਰ ਐਵੇਂ ਆਉਂਦਾ ਜਾਂਦਾ ਰਹੂਗਾ ਜੀ।
ਖੜਿਆਲ ਪਿੰਡ ਦਾ ਲੰਗਰ ਐਦਾਂ ਹੀ ਚੱਲਦਾ ਰਹੂਗਾ। ਇਹ ਬਾਬਾ ਨਾਨਕ ਦਰਸਾ ਗਏ ਸੀ 20 ਰੁਪਏ ਦਾ ਲੰਗਰ ਜਿਹੜਾ ਬਾਬੇ ਨਾਨਕ ਨੇ ਛਕਾਇਆ ਸੰਗਤਾਂ ਦੇ ਰੂਪ ਦੇ ਵਿੱਚ, ਉਹ 20 ਰੁਪਏ ਦਾ ਲੰਗਰ ਨਹੀਂ ਮੁੱਕਣ ਚਾਹੁੰਦਾ, ਨਾ ਹੀ ਕਦੇ ਮੁੱਕੇ, ਕਿਉਂਕਿ ਇਹ ਪੰਜਾਬੀਆਂ ਦਾ ਜਜ਼ਬਾ। ਇੱਕ ਪਾਸੇ ਲੰਗਰ ਨਾਲ ਸੇਵਾ, ਦੂਜਾ ਫਿਰ ਜਾ ਕੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਇਸ ਪਿੰਡ 'ਚ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਧਾਰੇ ਸਨ। ਇਹ ਇਤਿਹਾਸ ਗੁਰਦੁਆਰਾ ਹੈ ਜਿਹਦਾ ਲੰਗਰ ਆ ਰਿਹਾ ਜੀ।
ਇਤਿਹਾਸਕ ਗੁਰਦੁਆਰੇ ਦਾ ਲੰਗਰ, ਕਿਉਂਕਿ ਗੁਰੂਆਂ ਦਾ ਦੱਸਿਆ ਹੋਏ ਮਾਰਗ ਤੇ ਚੱਲਦੀ ਆ ਸੰਗਤ, ਪੰਜਾਬੀ ਖਾਸ ਕਰਕੇ। ਹੁਣ ਦਿਖਾਉਣੇ ਆ ਤੁਹਾਨੂੰ, ਅੱਗੇ ਵੀ ਤਸਵੀਰਾਂ ਦਿਖਾਵਾਂਗੇ ਪਲ ਪਲ ਦੀ ਅਪਡੇਟ।
ਫੇਰ ਵੀ ਪੰਜਾਬ ਹੈ ਆਪਣਾ ਇਹ ਤਾਂ ਵਿਦੇਸ਼ਾਂ 'ਚ ਜਾ ਕੇ ਲੰਗਰ ਲਾਉਂਦੇ ਛਕਾਉਂਦੇ ਨੇ ਭੁੱਖੇ ਨੂੰ, ਤਾਂ ਸਾਡਾ ਫੇਰ ਵੀ ਆਪਣਾ ਪੰਜਾਬ ਹੈ।
ਹੈ ਜੀ। ਹਿੱਕ ਦੇ ਹੁਣ ਦਿੱਲੀ ਦੀ ਹਿੱਕ ਦੇ ਬੁੱਕੋਗੇ ਜਾ ਕੇ?
ਉਹਨਾਂ ਨੂੰ ਪਤਾ ਹੈ ਜੀ, ਉਹਨਾਂ ਨੂੰ ਵੀ ਸਰਕਾਰਾਂ ਕਦੇ ਜੇ ਲੋਕ ਬਣਾਉਣ ਜਾਣਦੇ ਤਾਂ ਸਰਕਾਰਾਂ ਡੇਗਣ ਵੀ ਜਾਣਦੇ ਨੇ। ਸਰਕਾਰਾਂ ਕਿਤੇ ਉੱਤੋਂ ਨਹੀਂ ਆਉਂਦੀਆਂ, ਸਰਕਾਰ ਲੋਕ ਬਣਾਉਂਦੇ ਨੇ, ਲੋਕਾਂ ਦੇ ਸਰਕਾਰਾਂ ਨੇ। ਇਹ ਲੋਕਾਂ ਨੇ ਕਿੱਥੇ ਲਿਖਿਆ ਵੀ ਰਾਹ ਬੰਦ ਕਰ ਦਿਓ, ਕਿੱਲਾ ਲਾ ਦਿਓ ਸੜਕਾਂ ਤੇ ਕਿੱਲਾ।
ਅੱਗੇ
ਇਹ ਤਾਂ ਲੋਕ ਆਪਣਾ ਖਰਚਾ ਕਰਕੇ ਜਾ ਰਹੇ ਨੇਗੇ। ਤੁਸੀਂ ਜਦੋਂ ਚੋਣਾਂ 'ਚ ਜਾਂਦੇ ਹੋ ਤੇ ਲੋਕਾਂ ਦੇ ਖਰਚੇ ਤੁਸੀਂ ਗੱਡੀਆਂ ਚਲਾਉਂਦੇ ਹੋਗੇ, ਤੁਸੀਂ ਤਾਂ ਰੈਲੀਆਂ 'ਚ ਲੋਕ ਇਕੱਠੇ ਕਰਦੇ ਹੋ, ਤੇ ਇਹ ਲੋਕ ਆਪਣੇ ਆਪ ਕਿਸੇ ਬੁਲਾਏ ਨਹੀਂ, ਆਪਣੇ ਆਪ ਇਕੱਠੇ ਹੋ ਕੇ ਆਉਂਦੇ ਨੇ।
ਬਾਈ ਜੀ, ਅੱਗੇ ਨਾ ਦਿੱਲੀ ਦੀ ਕੁਰਸੀ ਤੇ ਬੈਠੇ ਲੋਕਾਂ ਨੂੰ ਨਹੀਂ ਪਤਾ ਲੱਗਦਾ ਸੀ ਵੀ ਲੋਕ ਜਾਗ ਹੁਣ
ਇਹ ਜੂਨ ਹੈਗਾ ਇਹਨਾਂ ਨੂੰ, ਉਹਨਾਂ ਨੂੰ ਨਹੀਂ ਪਤਾ ਵੀ ਕੀ ਬਣਦਾ ਹੈਗਾ। ਲੋਕ ਜਾਗਰੂਕ ਹੋ ਗਏ ਪਹਿਲਾਂ ਨਾਲੋਂ ਵੀ ਜ਼ਿਆਦਾ। ਜੇ ਇਹ ਸੜਕਾਂ ਰੋਕਣ ਜਾਣਦੇ, ਅਸੀਂ ਸੜਕਾਂ ਲੰਘਣ ਜਾਣਦੇ ਆਂਗੇ, ਅਸੀਂ ਲੰਘਾਂਗੇ ਸੜਕਾਂ।
ਹਰਿਆਣੇ ਦੇ ਕੁਝ ਨੌਜਵਾਨ ਸਾਨੂੰ ਮਿਲੇ, ਉਹ ਕਹਿੰਦੇ ਵੀ ਜਿੰਨਾ ਖਰਚਾ, ਜਿੰਨੀ ਫਸਲ ਸਾਡੀ ਵੱਧੀ ਜਾਊਗੀ ਹਰਿਆਣੇ ਦੀ, ਅਸੀਂ ਫਸਲਾਂ ਵੀ ਦੀ ਨਿਭਾਵਾਂਗੇ, ਉਨੀ ਭਰਪਾਈ ਕਿਵੇਂ ਕਰਾਂ?
ਸਭ ਨਾਲ ਨੇ ਜੀ। ਉਹਨੂੰ ਇਹ ਨਹੀਂ ਸੋਚਣ ਜਾਣਦੇ ਵੀ ਸਾਨੂੰ ਕੁਰਸੀ ਤੇ ਬਿਠਾਉਣ ਜਾਣਦੀ ਨੇ ਲੋਕ, ਇਹ ਜਿਹੜੀ ਸੰਗਤ ਹੈ ਲਾਹੁਣ ਵੀ ਜਾਣਦੀ ਹੈ ਕੁਰਸੀ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਦੀ ਲੰਘ ਜਾਂਗੇ। ਜੇ ਰੋਡ ਬੰਦ ਹੋਣਗੇ ਤੇ ਵਾਹਣ ਵੀ ਸਾਡੀ ਨੇ, ਵਾਹਣਾਂ ਵਿੱਚ ਦੀ ਲੰਘ ਜਾਂਗੇ, ਕੋਈ ਦਿੱਕਤ ਨਹੀਂ ਆਉਂਦੀ।
ਕਿਸਾਨ ਇੱਕ ਪਾਸੇ ਕਿਸਾਨ ਸੱਪ ਦੀ ਸਿਰ ਤੇ ਪੈਰ ਧਰਦਾ, ਦੂਜੇ ਪਾਸੇ ਕਿੱਲ ਤੇ ਧਰਨਾ ਕੋਈ ਔਖਾ ਤਾਂ ਨਹੀਂ।
ਕੋਈ ਵੱਡੀ ਗੱਲ ਨਹੀਂ ਹੈਗੀ ਜੀ, ਕੋਈ ਵੱਡੀ ਗੱਲ ਨਹੀਂ ਹੈਗੀ ਇਹ ਲੰਘਣਾ। ਰੋਡ ਜੇ ਬੰਦ ਕਰ ਦੇਣਗੇ ਕੋਈ ਦਿੱਕਤ ਨਹੀਂ ਆਉਂਦੀ ਸਾਨੂੰ। ਸਾਡੇ ਵਾਹਣ ਸਾਡੇ ਆਪਦੀ ਵਾਹਣ ਨੇ, ਅਸੀਂ ਉਹਨਾਂ ਵਿੱਚ ਦੀ ਰੋਡ ਬਣਾ ਲਾਂਗੇ ਆਪਣੇ, ਅਸੀਂ ਨਹਿਰਾਂ ਵਿੱਚ ਦੀ ਤਿਰਕੇ ਲੰਘ ਜਾਂਗੇ ਜੀ।
ਇਹ ਕਿਸਾਨ ਉਹ ਨੇ, ਇੱਕ ਫੌਜ ਕੋਲੇ ਹੁੰਦਾ ਚੈਨੀ ਟੈਂਕ, ਉਹਨੂੰ ਜਿੱਥੋਂ ਦੀ ਛੱਡ ਦੋ ਉੱਥੋਂ ਦੀ ਰਸਤਾ ਬਣਾਉਂਦਾ। ਇੱਕ ਪਾਣੀ ਹੁੰਦਾ, ਜਿੱਧਰ ਨੂੰ ਜਾਂਦਾ ਆਪਦਾ ਰਸਤਾ ਆਪ ਬਣਾਉਂਦਾ। ਇਹ ਉਹ ਕਿਸਾਨ ਨੇ ਜਿਹੜੇ ਆਪਦਾ ਰਸਤਾ ਆਪ ਬਣਾਉਣ ਜਾਣਦੇ ਨੇ। ਕੈਮਰਾਮੈਨ ਹਾਸਨ ਦੇ ਨਾਲ ਇਕਬਾਲ ਸਿੰਘ ਫੱਗੂ ਵਾਲਾ, D5 channel Punjabi, Sulur Gharat.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।